ਮੈਂ ਸਮਝਦਾ ਕਿ ਮੇਰੇ ਜੀਵਨ ਦੀ ਸਭ ਤੋਂ ਖੂਬਸੂਰਤ ਲੋਹੜੀ ਅੱਜ ਹੈ। ਵੈਸੇ ਤਾਂ ਮੇਰੀ ਲਾਈਫ 'ਚ ਲੋਹੜੀਆਂ ਬਹੁਤ ਆਈਆਂ ਔਰ ਉਹਨਾਂ ਨੂੰ ਵੀ ਆਪਣੇ ਢੰਗ ਨਾਲ ਇੰਜੋਏ ਕੀਤਾ, ਲੇਕਿਨ ਅੱਜ ਵਿਸ਼ੇਸ਼ ਤੌਰ 'ਤੇ ਜ਼ਿਲ੍ਹਾ ਪਠਾਨਕੋਟ ਦਾ ਵਿਧਾਨ ਸਭਾ ਹਲਕਾ ਭੋਆ, ਜਿੱਥੇ ਵੱਖ-ਵੱਖ ਥਾਵਾਂ 'ਤੇ ਅਸੀਂ ਆਪਣੇ BSF ਦੇ ਮੁਲਾਜ਼ਮਾਂ ਨਾਲ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਔਰ ਮਤਲਬ ਵੱਖੋ ਵੱਖਰੇ ਥਾਵਾਂ 'ਤੇ ਅਸੀਂ ਮਿਲੇ ਹਾਂ ਔਰ ਲੋਹੜੀ ਨੂੰ ਸੈਲੀਬ੍ਰੇਟ ਕੀਤਾ। ਤੇ ਖਾਸ ਕਰਕੇ ਮੈਂ ਸਭ ਤੋਂ ਪਹਿਲੋਂ ਜਿਹੜੀ ਸਾਡੀ ਸਿੱਬਲ ਸਗੋਲ ਚੌਂਕੀ ਹੈ, ਉੱਥੇ ਸ਼ਹੀਦ ਕਮਲਜੀਤ ਸਿੰਘ, ਜਿਨ੍ਹਾਂ ਨੇ 1971 ਦੀ ਜੰਗ 'ਚ ਦੁਸ਼ਮਣ ਦੀ ਗੋਲੀਆਂ ਦਾ ਟਾਕਰਾ ਕਰਦੇ ਹੋਏ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਨੂੰ ਨਤਮਸਤਕ ਹੋਏ ਹਾਂ ਔਰ ਉੱਥੇ BSF ਦੇ ਜਵਾਨਾਂ ਦੇ ਨਾਲ, ਅਧਿਕਾਰੀ ਸਾਹਿਬਾਨਾਂ ਦੇ ਨਾਲ ਲੋਹੜੀ ਨੂੰ ਸੈਲੀਬ੍ਰੇਟ ਕੀਤਾ। ਸੋ ਹੁਣ ਓਝ ਦੇ ਪੁਲ ਦੇ ਉੱਤੇ ਜਿਹੜਾ, ਕਿਉਂਕਿ ਬੜਾ ਸੰਵੇਦਨਸ਼ੀਲ ਇਲਾਕਾ ਹੈ, ਬੜਾ ਸੈਂਸਟਿਵ ਏਰੀਆ, not only ਉਹ 'ਚ ਬਲਕਿ ਸਾਰਾ ਪਠਾਨਕੋਟ ਡਿਸਟ੍ਰਿਕਟ, ਔਰ ਇੱਥੇ ਆ ਕੇ ਪੁਲਿਸ ਔਰ BSF ਦੀ ਜਿਹੜੀ ਸਾਂਝੀ ਕੋਆਰਡੀਨੇਸ਼ਨ ਹੈ, ਉਹਦੇ ਪ੍ਰਬੰਧਾਂ ਦਾ ਵੀ ਬੜਾ ਬਰੀਕੀਆਂ ਸਮਝਣ ਦਾ ਮੌਕਾ ਮਿਲਿਆ। ਸੋ ਬੜੇ ਚੁਣੌਤੀਪੂਰਨ ਹਾਲਾਤਾਂ ਦੇ ਵਿੱਚ ਸਾਡੇ ਸਾਰੇ ਹੀ ਬੱਚੇ ਜਿਹੜੇ ਸਾਡੇ ਮੁਲਾਜ਼ਮ ਨੇ ਕੰਮ ਕਰਦੇ ਆ ਔਰ ਲੋਹੜੀ ਦਾ ਜਿੱਥੇ ਇਹਨਾਂ ਨਾਲ ਬਹਿ ਕੇ ਨਿੱਘ ਮਾਣਿਆ, ਲੋਹੜੀ ਨੂੰ ਇੱਕ ਸੈਲੀਬ੍ਰੇਟ ਕੀਤਾ, ਉੱਥੇ ਨਾਲ ਹੀ ਮਤਲਬ ਉਹਨਾਂ ਦੇ ਹੌਸਲੇ ਵੀ ਜਿਹੜੇ ਚੜ੍ਹਦੀ ਕਲਾ 'ਚ ਨੇ ਖੁਦ ਵੀ, ਔਰ ਮੈਨੂੰ ਲੱਗਦਾ ਵੀ ਸਾਡੇ ਆਉਣ ਦੇ ਨਾਲ ਉਹਨਾਂ ਨੂੰ ਵੀ ਖੁਸ਼ੀ ਹੋਈ ਹੋਏਗੀ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਸਰਕਾਰ ਜਿੱਥੇ ਬਾਕੀ ਲੋਕਾਂ ਲਈ ਮਤਲਬ ਦਿਨ ਰਾਤ ਕੰਮ ਕਰ ਰਹੀ ਹੈ, ਉੱਥੇ ਸਾਡੇ ਜਿਹੜੇ ਪੰਜਾਬ ਦੇ ਮੁਲਾਜ਼ਮ ਨੇ ਤੇ ਵਿਸ਼ੇਸ਼ ਤੌਰ 'ਤੇ ਜਿਹੜੀ ਸੁਰੱਖਿਆ ਇੰਤਜ਼ਾਮਾਂ 'ਚ ਡਟੀਆਂ ਸਾਡੀਆਂ ਫੋਰਸਸ ਨੇ, ਉਹਨਾਂ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੀ ਮਤਲਬ ਸੇਵਾਵਾਂ ਨੂੰ ਬਿਹਤਰ ਬਣਾਉਣ ਦੇ ਲਈ ਕੰਮ ਕਰ ਰਹੀ ਹੈ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਜੀ ਔਰ SSP Pathankot Daljinder Singh Dhillon ਜੀ, ਤਮਾਮ ਉਹਨਾਂ ਦੇ ਥੱਲੇ ਅਧਿਕਾਰੀ ਸਾਹਿਬਾਨ, ਸਵੇਰ ਦੇ ਅਸੀਂ ਲੱਗੇ ਹਾਂ। ਤੇ ਮੈਨੂੰ ਫਿਰ ਮੈਂ ਅਖੀਰ 'ਚ ਗੱਲ ਕਹਾਂ ਕਿ ਲੋਹੜੀ ਸਾਡੇ ਲਈ ਜਿੱਥੇ ਨਵ ਜਨਮੇ ਬੱਚਿਆਂ ਦਾ ਇੱਕ ਮੈਂ ਸਮਝਦਾ ਵੀ ਤਿਉਹਾਰ ਆ, ਨਵੀਆਂ ਜੋੜੀਆਂ ਦਾ ਤਿਉਹਾਰ ਆ, ਤੇ ਉੱਥੇ ਨਾਲ ਦੀ ਨਾਲ ਸਾਡੇ ਕੋਲ ਬੜੀ ਸਾਨ੍ਹਾਮਤੀ ਦੁੱਲੇ ਭੱਟੀ ਦਾ ਵੀ ਨਾਂ ਲੋਹੜੀ ਨਾਲ ਬੜਾ ਅਸੀਂ ਮਾਣ ਨਾਲ ਲੈਂਦੇ ਹਾਂ। ਸੋ ਪੰਜਾਬ ਦੇ ਅੰਦਰ ਚਾਹੇ ਲੋਹੜੀ ਆ, ਮਾਘੀ ਦਾ ਮੇਲਾ ਸਾਡਾ ਬੜਾ ਗੌਰਵਮਈ ਵਿਰਸਾ। ਸੋ ਸਭ ਲੋਕਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਇਹ ਗੱਲ ਕਹਾਂਗਾ ਕਿ ਸੈਨਿਕ, ਸਾਡੇ ਅਰਧ ਸੈਨਿਕ ਬਲ, ਸਾਡੀ ਪੁਲਿਸ, ਸਾਡਾ ਟੋਟਲ ਸੁਰੱਖਿਆ ਜਿਹੜਾ ਅਮਲਾ, ਇਹ ਰਾਤ ਨੂੰ ਜਾਗਦੇ ਆ ਤੇ ਅਸੀਂ ਲੋਕ ਰਾਤ ਨੂੰ ਸੌਂਦੇ ਆ। ਸੋ ਇਹਨਾਂ ਨੂੰ ਹਜ਼ਾਰ ਵਾਰੀ ਸਲੂਟ ਔਰ ਸਭ ਦੀ ਜ਼ਿੰਦਗੀ 'ਚ ਲੋਹੜੀ ਚੰਗਾ ਲੈ ਕੇ ਆਵੇ।